ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੱਤਰਕਾਰ ਜਗਰੂਪ ਸਿੰਘ ਮਾਨ। ਇੱਕ ਦਿਨ ਹੋ ਗਏ ਤੁਹਾਡੇ ਕੋਲ ਹਾਜ਼ਰੀ ਲਵਾ ਸਕੇ, ਕਿਤੇ ਆਊਟ ਆਫ ਸਟੇਸ਼ਨ ਸੀ। ਸੋ ਦੋਸਤੋ, ਮੈਂ ਇੱਕ ਨਵੇਂ ਵਿਸ਼ੇ ਨਾਲ ਤੁਹਾਡੇ ਤੇ ਗੱਲ ਕਰਨੀ ਚਾਹੁੰਦਾ। ਤੁਸੀਂ ਹੈਡਿੰਗ, ਸਿਰਲੇਖ, ਟਾਈਟਲ ਅੱਜ ਦੇ ਜਿਹੜਾ ਇਸ ਮੇਰੀ ਵੀਡੀਓ ਦਾ ਪੜ੍ਹ ਲਿਆ ਹੋਊਗਾ, ਜਿਵੇਂ ਪੰਜਾਬ ਵਿੱਚ ਇੱਕ ਫੇਰ ਲਹਿਰ ਦੁਬਾਰਾ ਹੁਸ਼ਿਆਰਪੁਰ ਏਰੀਆ ਤੋਂ ਉੱਠਣ ਲੱਗੀ ਹੈ ਵੀ ਭਈਏ ਭਜਾਓ, ਪੰਜਾਬ ਬਚਾਓ। ਸੋ ਜਿੱਥੋਂ ਤੱਕ ਦੋਸਤੋ ਇਸ ਮਸਲੇ ਦੀ ਗੱਲ ਆ, ਜਿੰਨਾ ਕੁ ਮੈਂ ਸਮਝਦਾ, ਜਿੰਨੀ ਕੁ ਮੇਰੀ ਸੂਝ ਆ, ਮੇਰੀਆਂ ਗੱਲਾਂ ਬਹੁਤ ਸਾਰਿਆਂ ਨੂੰ ਕੌੜੀਆਂ ਲੱਗਣਗੀਆਂ, ਕਈ ਮੈਨੂੰ ਗਾਲਾਂ ਵੀ ਕੱਢਣਗੇ, ਪਤਾ ਨਹੀਂ ਕੀ ਕੀ ਬੋਲਣਗੇ। ਪਰ ਜੇ ਆਪਾਂ ਧਰਾਤਲ ਦੀ ਸੱਚਾਈ ਨੂੰ ਬਿਨਾਂ ਦੇਖੇ ਕੋਈ ਨਾਅਰੇ ਮਾਰੀ ਜਾਈਏ, ਕੋਈ ਹੋਰ ਬੇਸਲੈਸ ਗੱਲਾਂ ਕਰੀ ਜਾਈਏ, ਤਾਂ ਉਸ ਅੰਦੋਲਨ ਦੇ, ਉਹਦੇ ਸਿਸਟਮ ਦੇ ਕੋਈ ਬਾਹਲੇ ਵਧੀਆ ਨਤੀਜੇ ਨਹੀਂ ਆਉਂਦੇ ਹੁੰਦੇ। ਇਹ 'ਚ ਕੋਈ ਦੋ ਰਾਵਾਂ ਨਹੀਂ, ਜਿੰਨਾ ਕੁ ਪ੍ਰਵਾਸੀ ਮਜ਼ਦੂਰਾਂ ਨੇ ਪੰਜਾਬ ਵਿੱਚ ਆ ਕੇ ਗੰਦ ਪਾ ਦਿੱਤਾ, ਸਮਾਜਿਕ ਤੌਰ 'ਤੇ, ਮਾਨਸਿਕ ਤੌਰ 'ਤੇ, ਜਿਵੇਂ ਕਹਿੰਦੇ ਵੀ ਜੋ ਵੀ ਆਪਾਂ ਕਹੀਏ, ਇਹਨਾਂ ਦਾ ਰਹਿਣੀ ਸਹਿਣੀ ਲਾ ਲਓ, ਇਹਨਾਂ ਦਾ ਹੋਰ ਸਿਸਟਮ ਲਾ ਲਓ, ਅਸੀਂ ਸੈਂਸਿਟਿਵ ਲੋਕ ਹਾਂ ਪੰਜਾਬ ਦੇ ਖਾਸ ਕਰ। ਅਸੀਂ ਉਹ ਲੋਕ ਹਾਂ, ਜੇ ਪਿੰਡ ਵਿੱਚ ਕਿਸੇ ਬਿਹਾਰੀ ਨੇ ਕਿਸੇ ਪੰਜਾਬੀ ਨੂੰ ਗਾਲ ਕੱਢੀ, ਤਾਂ ਅਸੀਂ ਅੱਧਾ ਪਿੰਡ ਬਿਹਾਰੀ ਵੱਲ ਹੋ ਜਾਂਦਾ, ਉਸ ਪ੍ਰਵਾਸੀ ਵੱਲ ਹੋ ਜਾਂਦੇ ਹਾਂ। ਤੇ ਉਹਦੇ ਹੌਸਲੇ ਵੱਧਦੇ ਵੱਧਦੇ ਅੱਜ ਪੁਜ਼ੀਸ਼ਨਾਂ ਇਹ ਆ ਗਈਆਂ ਕਿ ਸਾਡੇ ਬੱਚਿਆਂ ਨੂੰ ਚੱਕ ਚੱਕ ਕੇ ਮਾਰਨ ਲੱਗ ਗਏ ਲੋਕ। ਇੱਕ ਨਹੀਂ, ਬਹੁਤ ਘਟਨਾਵਾਂ ਹੋਈਆਂ ਨੇ। ਸਾਡੇ ਪੰਜਾਬੀਆਂ ਦੀਆਂ ਕੇਸਾਂ ਨੂੰ ਹੱਥ ਪਾਉਣ ਲੱਗ ਗਏ ਇਹ, ਸਾਡੇ ਪੰਜਾਬੀਆਂ ਦੀਆਂ ਪੱਗਾਂ ਨੂੰ ਹੱਥ ਪਾਉਣ ਲੱਗ ਗਏ ਇਹ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣ ਲੱਗ ਗਏ। ਗੱਲ ਕੀ, ਹਰ ਉਹ ਨੈਗੇਟਿਵ ਕ੍ਰੀਏਸ਼ਨ ਜਿਹੜੀ ਇਹ ਕਰ ਰਹੇ ਨੇ, ਰਚ ਰਹੇ ਨੇ, ਉਹ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਸਮਾਜਿਕ ਮਾਹੌਲ ਆ, ਪੰਜਾਬ ਦਾ ਜਿਹੜਾ ਅਸਲ ਕਲਚਰ ਆ ਜਾਂ ਪੰਜਾਬ ਦਾ ਜਿਹੜਾ ਆਪਣਾ ਸੁਭਾਅ ਪੱਖੋਂ ਸਿਸਟਮ ਆ, ਉਹਨੂੰ ਬੁਰੀ ਤਰ੍ਹਾਂ ਇਫੈਕਟਡ ਕਰ ਰਹੇ ਨੇ, ਉਹਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੇ ਨੇ। ਜਿੱਥੋਂ ਤੱਕ ਇਹਦੇ ਲਈ ਕਸੂਰਵਾਰ ਦੀ ਗੱਲ ਕਰੀਏ, ਸਭ ਤੋਂ ਵੱਧ ਕਸੂਰਵਾਰ ਅਸੀਂ ਪੰਜਾਬੀ ਹਾਂ। ਅਸੀਂ ਇਹਨਾਂ ਨੂੰ ਇੰਨਾ ਕੁ ਸਿਰ ਚੜ੍ਹਾ ਲਿਆ, ਅਸੀਂ ਇਹਨਾਂ ਨੂੰ ਇੰਨੀ ਕੁ ਖੁੱਲ੍ਹ ਦੇ ਤੀ ਕਿ ਇਹ ਹੁਣ ਆਪਣੇ ਆਪ ਨੂੰ ਜਿਵੇਂ ਕਹਿੰਦੇ ਆ ਵੀ ਪੰਜਾਬ ਦੇ ਮਾਲਕ ਸਮਝਦੇ ਨੇ ਇਹ। ਪਰ ਇੱਕ ਬੀਬੀ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ, ਗੱਲਬਾਤ ਕਰ ਰਹੀ ਸੀ, ਬੜੀ ਵਧੀਆ ਮੈਨੂੰ ਉਹਦੀ ਗੱਲ ਲੱਗੀ ਵੀ ਪੰਜਾਬ ਵਿੱਚ ਇੱਕ ਆਫਰ ਖੁੱਲ੍ਹੀ ਹੋਈ ਆ। ਉਹ ਕਹਿੰਦੀ ਪੰਜਾਬ ਵਿੱਚ ਇੱਕ ਆਫਰ ਖੁੱਲ੍ਹੀ ਆ, ਪਰ ਆਫਰ ਪੰਜਾਬ ਤੋਂ ਬਾਹਰਲੇ ਸੂਬਿਆਂ ਲਈ ਆ। ਤੁਸੀਂ ਆਪਣੇ ਸੂਬਿਆਂ ਵਿੱਚ ਕ੍ਰਾਈਮ ਕਰੋ, ਕਤਲ ਕਰੋ, ਲੁੱਟ ਕਰੋ, ਕੁੜੀ ਕੱਢੋ, ਬਲਾਤਕਾਰ ਕਰੋ, ਜੋ ਮਰਜ਼ੀ ਕਰੋ, ਜੇ ਤੁਸੀਂ ਬਚਣਾ, 100, 150, 200 ਦਾ ਜੁਗਾੜ ਕਰਕੇ ਟ੍ਰੇਨ ਦੀ ਟਿਕਟ ਲਓ, ਲੁਧਿਆਣੇ ਆ ਕੇ ਉਤਰ ਜਾਓ, ਸਰਹੰਦ ਆ ਕੇ ਉਤਰ ਜਾਓ, ਅੰਬਾਲੇ ਆ ਕੇ ਉਤਰ ਜਾਓ, ਗੱਲ ਕੀ, ਅੰਮ੍ਰਿਤਸਰ ਆ ਕੇ ਉਤਰ ਜਾਓ, ਜਲੰਧਰ ਆ ਕੇ ਉਤਰ, ਤੁਸੀਂ ਇੱਕ ਵਾਰ ਪੰਜਾਬ ਵਿੱਚ ਆ ਜਾਓ। ਇੱਥੇ ਤੁਹਾਨੂੰ ਕੰਮ ਵੀ ਮਿਲੂਗਾ, ਤੁਹਾਨੂੰ ਕਮਰੇ ਵੀ ਮਿਲਣਗੇ, ਤੁਹਾਨੂੰ ਕਿਸੇ ਨੇ ਪੁੱਛਣਾ ਵੀ ਹੈ ਨਹੀਂ ਤੂੰ ਕਿੱਥੋਂ ਆਇਆ, ਕੀ ਤੇਰੇ ਕੋਲ ਸਬੂਤ ਆ, ਕੌਣ ਆ ਤੂੰ। ਗੱਲ ਕੀ, ਪੰਜਾਬ ਇੱਕ ਧਰਮਸ਼ਾਲਾ ਬਣ ਗਿਆ। ਪੰਜਾਬ ਨੂੰ ਧਰਮਸ਼ਾਲਾ ਦੀ ਤਰ੍ਹਾਂ ਵਰਤਿਆ ਜਾ ਰਿਹਾ ਏ। ਹਰ ਪਾਸੇ ਝੁੱਗੀਆਂ ਝੌਂਪੜੀਆਂ ਦਾ ਦੌਰ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਵੱਧ ਰਿਹਾ ਏ। ਹਰ ਛੋਟੇ ਤੋਂ ਛੋਟੇ ਸ਼ਹਿਰ 'ਤੇ, ਮੈਂ ਮਾਛੀਵਾੜਾ ਸਾਹਿਬ ਵਿੱਚ ਰਹਿਣਾ ਏ, ਸਾਡੇ ਤਿੰਨ ਚਾਰ ਕਲੋਨੀਆਂ ਵੱਡੀਆਂ ਪ੍ਰਵਾਸੀ ਮਜ਼ਦੂਰਾਂ ਦੀਆਂ। ਮੈਂ ਇੱਕ ਵਾਰ ਨਹੀਂ, ਬਹੁਤ ਵਾਰ ਖਬਰਾਂ ਲਾਈਆਂ ਨੇ ਵੀ ਇੱਕ ਵਾਰ ਪ੍ਰਸ਼ਾਸਨ ਕਿਸੇ ਵਧੀਆ ਸਿਸਟਮ ਦੇ ਨਾਲ ਇਹਨਾਂ ਕਲੋਨੀਆਂ ਦੀ ਤਲਾਸ਼ੀ ਲਵੇ, ਉਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਉਹ ਗੈਰ ਕਾਨੂੰਨੀ ਲੋਕ ਮਿਲਣਗੇ ਜਿਹੜੇ ਲੁੱਟਾਂ ਖੋਹਾਂ ਕਰਦੇ ਨੇ। ਤੁਹਾਨੂੰ ਬਹੁ ਗਿਣਤੀ ਵਹੀਕਲ ਮਿਲਣਗੇ ਜਿਨ੍ਹਾਂ ਦੀਆਂ ਚੋਰੀ ਦੇ ਹੋਣਗੇ। ਤੁਹਾਨੂੰ ਬਹੁ ਗਿਣਤੀ ਹਥਿਆਰ ਮਿਲਣਗੇ ਜਿਹੜੇ ਦੋ ਨੰਬਰ ਦੇ ਹੋਣਗੇ। ਤੁਹਾਨੂੰ ਬਹੁ ਗਿਣਤੀ ਨਸ਼ੇ ਮਿਲਣਗੇ। ਹੋਰ ਬਹੁਤ ਕੁਛ ਇਹਨਾਂ ਦੀਆਂ ਝੁੱਗੀਆਂ ਝੌਂਪੜੀਆਂ 'ਚੋਂ ਮਿਲ ਸਕਦਾ ਏ, ਜਿਹਦੇ ਸਿਰ 'ਤੇ ਵਾਰਦਾਤਾਂ ਕਰਦੇ ਨੇ। ਸਾਡੇ ਸ਼ਹਿਰ ਦੇ ਵਿੱਚ ਬਹੁਤ ਵਾਰਦਾਤਾਂ ਵਧੀਆਂ ਹੋਈਆਂ, ਸਾਡੇ ਸ਼ਹਿਰ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਵਧੀਆਂ ਹੋਈਆਂ ਨੇ, ਜਿਹੜੀਆਂ ਕਿ ਲਗਭਗ ਇਹ ਪ੍ਰਵਾਸੀ ਮਜ਼ਦੂਰ ਕਰਦੇ ਨੇ ਆ ਕੇ। ਗਲਤੀਆਂ ਸਾਡੀਆਂ ਨੇ। ਮੇਰੇ ਹੁਣ ਵੀ ਯਾਦ ਆ ਉਹ 88 90 ਦਾ, 15-16 ਸਾਲ ਦੇ ਸੀ ਉਸ ਟਾਈਮ ਅਸੀਂ, ਜਦੋਂ ਸਰਪੰਚੀ ਦੀ ਇਲੈਕਸ਼ਨ ਸ਼ੁਰੂ ਹੋਈ ਸੀ, ਚੱਲਦੀਆਂ ਸੀ ਉਸ ਟਾਈਮ। ਸਰਪੰਚੀ ਦੀ ਇਲੈਕਸ਼ਨ ਦੇ ਲਈ ਭਈਆਂ ਦੀਆਂ ਵੋਟਾਂ ਧੱਕੇ ਨਾਲ ਮੋਟਰਾਂ 'ਤੇ ਬੈਠੇ ਸਾਡੇ ਪਿੰਡ ਵਿੱਚ ਬਣਾਈਆਂ ਸੀਗੀਆਂ ਉਸ ਟਾਈਮ ਦੇ ਸਾਡੇ ਘੜਮ ਚੌਧਰੀਆਂ ਨੇ। ਸਾਡੇ ਪਿੰਡ ਦੇ ਨਹੀਂ, ਸਾਰੇ ਪਿੰਡਾਂ ਵਿੱਚ ਉਸ ਟਾਈਮ ਵੋਟਾਂ ਬਣੀਆਂ ਹੋਣਗੀਆਂ। ਸਿਰਫ ਭਈਏ ਕਦੋਂ ਪੈਰ ਲਾਉਂਦੇ ਨੇ? ਜਦੋਂ ਇਹਨਾਂ ਦਾ ਅਸੀਂ ਆਧਾਰ ਕਾਰਡ ਬਣਾ ਦਿੰਦੇ ਹਾਂ। ਅਸੀਂ ਆਪਣੇ ਹੱਕ ਲਈ, ਆਪਣੀ ਲੋੜ ਲਈ ਇਹਨਾਂ ਦਾ ਵੋਟ ਬਣਾ ਦਿੰਦੇ ਹਾਂ, ਇਹਨਾਂ ਦੇ ਹੋਰ ਪ੍ਰੂਫ ਬਣਾ ਦਿੰਦੇ ਹਾਂ। ਆਉਣ, ਕਮਾ ਕੇ ਵਾਪਸ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਪੰਜਾਬ 'ਤੇ ਇਹਨਾਂ ਦਾ ਕਬਜ਼ਾ ਕਿਵੇਂ ਹੋਣ ਦੇ ਸਕਦੇ ਹਾਂ? ਇਹਨਾਂ ਨਾਲ ਸਾਡਾ ਕਲਚਰ ਨਹੀਂ ਮਿਲਦਾ, ਇਹਨਾਂ ਨਾਲ ਸਾਡਾ ਸੁਭਾਅ ਨਹੀਂ ਮਿਲਦਾ, ਇਹਨਾਂ ਨਾਲ ਸਾਡਾ ਰਹਿਣ ਸਹਿਣ ਨਹੀਂ ਮਿਲਦਾ। ਫਿਰ ਉਲਟਾ ਸਾਡਾ ਖਾ ਕੇ ਸਾਡੇ ਉੱਪਰ ਇਹਨਾਂ ਦੀ ਵਾਰ ਚੱਲਦਾ, ਸਾਡੇ ਹੀ ਬੱਚਿਆਂ 'ਤੇ ਹਮਲਾ ਕਰਦੇ ਨੇ, ਸਾਡੀਆਂ ਭੈਣਾਂ ਧੀਆਂ 'ਤੇ ਅੱਖ ਰੱਖਦੇ ਨੇ, ਸਾਡੇ ਬਜ਼ੁਰਗ ਬਾਪੂਆਂ ਨੂੰ ਕੁਹਾੜੀਆਂ ਨਾਲ ਪਿਆਂ ਨੂੰ ਵੱਢ ਕੇ ਤੁਰ ਜਾਂਦੇ ਨੇ। ਸਵਾਲ ਫੇਰ ਮੁੜ ਕੇ ਉੱਥੇ ਹੀ ਆਉਂਦਾ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਬਹੁਤ ਵੱਡੀ ਪੱਧਰ 'ਤੇ ਇਹ ਲੋਕ ਗਲਤ ਨੇ, ਪਰ ਭਈਏ ਭਜਾਓ ਪੰਜਾਬ ਬਚਾਓ ਸਿਰਫ ਜੋਸ਼ ਨਾਲ ਨਾਅਰੇ ਲਾ ਕੇ ਕਰਨ ਵਾਲਾ ਹੱਲ ਨਹੀਂ, ਕਿਉਂਕਿ ਇਹ ਇੰਡੀਆ, ਇਹ ਭਾਰਤ ਆ। ਭਾਰਤ ਦੇ 28 ਸੂਬੇ ਨੇ, ਭਾਰਤ ਦੇ 28 ਸੂਬਿਆਂ ਦੇ ਲਈ ਇੱਕ ਕਾਨੂੰਨ ਆ।
ਜੇ ਪੰਜਾਬ ਪ੍ਰਵਾਸੀਆਂ ਨਾਲ ਭਰਿਆ ਹੋਇਆ ਤਾਂ ਯੂਪੀ ਦੇ ਵਿੱਚ ਵੀ ਮੈਂ ਕਹਿੰਦਾ ਇੰਨੇ ਕੁ ਪੰਜਾਬੀ ਹੋਣਗੇ, ਵੱਡੇ ਵੱਡੇ ਕਾਰੋਬਾਰੀ ਨੇ, ਟਰਾਂਸਪੋਰਟਰ ਨੇ। ਪਲੀਆ ਪਰੇ ਸਾਰਾ ਏਰੀਆ ਲਗਭਗ ਸਾਰਾ ਪੰਜਾਬੀਆਂ ਨਾਲ ਬਣਿਆ ਯੂਪੀ ਦੇ ਵਿੱਚ। ਬਿਹਾਰ ਵਿੱਚ ਬਹੁਤ ਵੱਡੇ ਵੱਡੇ ਟਰਾਂਸਪੋਰਟਰ ਬੈਠੇ ਨੇ ਆਪਣੇ ਪੰਜਾਬੀ, ਵੱਡੇ ਵੱਡੇ ਢਾਬਿਆਂ ਵਾਲੇ, ਵੱਡੇ ਵੱਡੇ ਰੈਸਟੋਰੈਂਟਾਂ ਵਾਲੇ ਬੈਠੇ ਨੇ। ਗੁਜਰਾਤ ਵਿੱਚ ਬਹੁਤ ਵੱਡੇ ਪੱਧਰ 'ਤੇ ਬੈਠੇ ਨੇ, ਰਾਜਸਥਾਨ ਵਿੱਚ ਬਹੁਤ ਵੱਡੇ ਪੱਧਰ 'ਤੇ ਬੈਠੇ ਨੇ। ਸੋਚ ਕੇ ਦੇਖੋ, ਜੇ ਤੁਸੀਂ ਇੱਥੋਂ ਪ੍ਰਵਾਸੀ ਭਈਆਂ ਨੂੰ ਕੱਢਣ ਦੀ ਲਹਿਰ ਚਲਾ ਰਹੇ ਹੋ, ਮੈਂ ਤੁਹਾਡੀ ਲਹਿਰ ਨੂੰ ਗਲਤ ਨਹੀਂ ਕਹਿ ਰਿਹਾ, ਪਰ ਇਸ ਲਹਿਰ ਨੂੰ ਕਿਸੇ ਹੋਰ ਤਰੀਕੇ ਦਾ ਰੂਪ ਦੇ ਕੇ ਵੀ ਇਹਨਾਂ ਸਿਸਟਮ ਨੂੰ ਅਪਣਾਇਆ ਜਾ ਸਕਦਾ ਹੈ। ਉਹਨਾਂ ਦੀ ਆਮਦ ਕਿਵੇਂ ਘਟੇ, ਉਹਨਾਂ ਨੂੰ ਇੱਥੇ ਜੁਰਮ ਕਰਨ ਤੋਂ ਕਿਵੇਂ ਰੋਕਿਆ ਜਾਵੇ, ਉਹਨਾਂ ਨੂੰ ਥਾਂ ਲੈਣ ਦੀ ਪਾਬੰਦੀ ਹੋਵੇ, ਕੰਮ ਕਰਨ ਆਪਦਾ, ਵਾਪਸ ਚਲੇ ਜਾਣ। ਸਾਡੀਆਂ ਵੀ ਜ਼ਿੰਮੇਵਾਰੀਆਂ, ਅਸੀਂ ਉਹਨਾਂ ਨੂੰ ਮੋਟਰਾਂ ਤੋਂ ਘਰਾਂ ਦੇ ਹੂੰਝਾਂ ਲਾਏ, ਸਾਡੀਆਂ ਧਾਰਾਂ ਕੱਢਦੇ ਨੇ। ਅਸੀਂ ਘਰੇ ਹੋਈਏ ਨਾ ਹੋਈਏ, ਸਾਡੇ ਡੰਗਰਾਂ ਦੀ ਧਾਰ ਕੱਢ ਕੇ ਸਾਡੀ ਕਿਚਨ ਵਿੱਚ ਸਾਡੀ ਘਰ ਵਾਲੀ ਕਰੀ ਹੁੰਦੀ ਆ, ਭੈਣ ਸਾਡੀ ਮਾਂ ਬਣ ਕੱਲੀਆਂ ਘਰੇ, ਉਹਨਾਂ ਕੋਲ ਰੱਖ ਕੇ ਆਉਂਦੇ ਹਾਂ ਅਸੀਂ। ਜੇ ਨਹੀਂ ਰੱਖਦੇ ਤਾਂ ਦੱਸ ਦਿਓ। ਜੇ ਤੁਸੀਂ ਇਹ ਲਹਿਰ ਨੂੰ ਵੱਡੀ ਪੱਧਰ 'ਤੇ ਲੈ ਕੇ ਚਲੇ ਜਾ ਰਹੇ ਹੋ ਤਾਂ ਇਹਦੇ ਨਾਲ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਊਗਾ ਹੋਰ ਸਟੇਟਾਂ ਵਿੱਚ ਬੈਠੇ ਪੰਜਾਬੀਆਂ ਦਾ। ਤੁਸੀਂ ਇਕੱਲੇ ਇੰਡੀਆ ਦੀ ਗੱਲ ਕਰਦੇ ਹੋ, ਅੱਜ ਪੂਰੇ ਵਰਲਡ ਵਿੱਚ ਇੱਕ ਲਹਿਰ ਚੱਲੀ ਆ। ਟੋਰਾਂਟੋ ਦੇ ਵਿੱਚ ਬਹੁਤ ਵੱਡੀ ਐਂਟੀ ਇਮੀਗ੍ਰੇਸ਼ਨ ਰੈਲੀ ਹੋਈ ਉੱਥੋਂ ਦੇ ਵਸਨੀਕ ਲੋਕਾਂ ਦੀ ਬਹੁਤ ਵੱਡੇ ਪੱਧਰ 'ਤੇ। ਪਰਸੋਂ ਦੀ ਗੱਲ ਆ, 13 ਤਰੀਕ ਦੀ। ਔਰ ਇਹ ਕਿਹਾ ਗਿਆ ਆਪਣੇ ਪੰਜਾਬੀ ਬਲੌਗਰਾਂ ਵੱਲੋਂ ਉੱਥੋਂ ਆਪਣੇ ਸਟੂਡੈਂਟਾਂ ਨੂੰ, ਕੁੜੀਆਂ ਨੂੰ, ਧੀਆਂ ਨੂੰ, ਭੈਣਾਂ ਨੂੰ, ਬੱਚੀਆਂ ਨੂੰ ਕਿ ਬਿਨਾਂ ਕੰਮ ਤੋਂ ਅੱਜ ਟੋਰਾਂਟੋ ਦੀਆਂ ਬਾਜ਼ਾਰਾਂ ਵਿੱਚ ਨਾ ਨਿਕਲਿਓ। ਉਹ ਨਫ਼ਰਤ ਨਾਲ ਦੇਖਣ ਲੱਗ ਗਏ ਆਪਣੇ ਲੋਕਾਂ ਨੂੰ ਉੱਥੇ। USA ਵਿੱਚ ਇਹੀ ਕੁਛ ਹੋ ਰਿਹਾ। ਇੰਗਲੈਂਡ ਵਿੱਚ ਪਰਸੋਂ ਦੀ ਖਬਰ ਆ, ਇੱਕ ਸਿੱਖ ਲੇਡੀ ਦੇ ਨਾਲ ਰੇਪ ਕਰਕੇ ਸਿੱਟ ਦਿੱਤਾ ਗਿਆ ਔਰ ਗੋ ਬੈਕ ਦੇ ਨਾਅਰੇ ਲਿਖ ਦਿੱਤੇ ਗਏ, "Go back India, go back Punjab." ਇਹ ਜਿਹੜੀ ਨਸਲਵਾਦ ਦੀ ਜਿਹੜੀ ਲਹਿਰ ਆ, ਇਸ ਟਾਈਮ ਪੂਰੇ ਵਰਲਡ ਲੈਵਲ ਤੇ ਘਰ ਕਰ ਜਾਂਦੀ ਆ। ਉਹ ਸਾਡੇ ਦੇਸ਼ਾਂ ਨੂੰ ਕੱਢਣਗੇ, ਉੱਥੇ ਸਾਡੀ ਵਾਹ ਨਹੀਂ ਚੱਲਣੀ, ਉੱਥੇ ਮਜਬੂਰ ਆ ਕਿਉਂਕਿ ਬੇਗਾਨਾ ਦੇਸ਼ ਆ। ਪਰ ਅਸੀਂ ਇੱਕ ਸਟੇਟ ਚੋਂ ਦੂਜੇ ਸਟੇਟ ਦੇ ਬੰਦੇ ਕੱਢਦੇ ਹਾਂ ਤਾਂ ਦੂਜੇ ਸਟੇਟ ਵਿੱਚ ਸਾਡੇ ਪੰਜਾਬੀ ਵੀ ਨੇ, ਅਰਬਾਂ ਦੇ ਕਾਰੋਬਾਰ ਨੇ। ਗੁਜਰਾਤ ਵਿੱਚ ਅਰਬਾਂਪਤੀ ਪੰਜਾਬੀ ਬੈਠੇ ਨੇ, ਯੂਪੀ ਵਿੱਚ ਅਰਬਾਂਪਤੀ ਪੰਜਾਬੀ ਬੈਠੇ ਨੇ, ਬਿਹਾਰ ਵਿੱਚ ਅਰਬਾਂਪਤੀ ਪੰਜਾਬੀ ਬੈਠੇ ਨੇ। ਪਟਨਾ ਸਾਹਿਬ ਜਾ ਕੇ ਦੇਖੋ, ਹੋਰ ਜਾ ਕੇ ਦੇਖੋ। ਇਸ ਨੂੰ ਕਿਸੇ ਹੋਰ ਸਿਸਟਮ ਜਾਂ ਤਰੀਕੇ ਨਾਲ ਰਿਅਲਾਈਜ਼ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਇਹਨਾਂ ਨੂੰ ਕੁੱਟਮਾਰ ਕਰਕੇ ਇਸ ਤਰ੍ਹਾਂ ਇੱਕ ਹੋ ਹੱਲਾ ਹੋ ਹੱਲਾ ਕਰਕੇ ਭਜਾਉਣ ਦੀ ਕੋਸ਼ਿਸ਼ ਕਰੋਗੇ ਤਾਂ ਸਾਨੂੰ ਡਰ ਆ। ਅਸੀਂ ਚਾਹੁੰਦੇ ਹਾਂ ਵੀ ਜੋ ਤੁਸੀਂ ਚਾਹੁੰਦੇ ਹੋ, ਅਸੀਂ ਵੀ ਉਹੀ ਚਾਹੁੰਦੇ ਹਾਂ, ਪਰ ਸਾਨੂੰ ਡਰ ਆ ਵੀ ਜਿਹੜੇ ਸਾਡੇ ਭੈਣ ਭਰਾ ਉਹਨਾਂ ਸਟੇਟਾਂ ਵਿੱਚ ਬੈਠੇ ਨੇ ਜਿੱਥੋਂ ਦੇ ਇਹ ਨੇ, ਜੇ ਇਹ ਉਹਨਾਂ ਵਿਰੁੱਧ ਉੱਥੇ ਚੱਲ ਪਏ ਤਾਂ ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ ਦੋਨਾਂ ਤਰ੍ਹਾਂ ਦਾ।
ਜਿਹਨੇ ਗਲਤੀ ਕੀਤੀ ਆ, ਉਹਦੀ ਸਜ਼ਾ ਬਹੁਤ ਸਖਤ ਤੋਂ ਸਖਤ ਹੋਣੀ ਚਾਹੀਦੀ ਆ। ਔਰ ਇਹ ਸੋਚੇ ਹਰ ਬੰਦਾ ਪਿੰਡ ਦੀ ਪੱਧਰੀ ਪੰਚਾਇਤ ਤੇ ਵੀ ਅਸੀਂ ਇਹਨਾਂ ਨੂੰ ਕਿਵੇਂ ਰੱਖਣਾ, ਅਸੀਂ ਇਹਨਾਂ ਨੂੰ ਕਿਹੜੀਆਂ ਸਹੂਲਤਾਂ ਦੇਣੀਆਂ ਨੇ, ਅਸੀਂ ਇਹਨਾਂ ਨੂੰ ਕਮਰਾ ਕਿਵੇਂ ਦੇਣਾ। ਮਾਛੀਵਾੜੇ ਸ਼ਹਿਰ ਦੇ ਵਿੱਚ ਮੈਂ ਲਿਖ ਕੇ ਦਿੰਦਾ, ਵੱਡੇ ਵੱਡੇ ਲੋਕਾਂ ਨੇ ਭਈਏ ਰੱਖੇ ਹੋਏ ਨੇ ਔਰ ਕਿਸੇ ਪ੍ਰਵਾਸੀ ਦੇ ਉਹਨਾਂ ਨੇ ਜੇ ਪ੍ਰੂਫ ਥਾਣੇ ਦਿੱਤੇ ਹੋਣ ਤਾਂ ਮੇਰਾ ਤੁਸੀਂ ਇਹ ਨਾਂ ਵਟਾ ਦਿਓ ਵੀ ਹਾਂ ਦਿੱਤੇ ਹੋਏ ਨੇ। ਗਲਤੀਆਂ ਸਾਡੀਆਂ ਨੇ, ਸਿਰਫ ਚੰਦ ਪੈਸੇ ਦੇ ਲਾਲਚ ਲਈ ਅਸੀਂ ਆਪਣੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹਾਂ, ਅਸੀਂ ਆਪਣੇ ਮੁਹੱਲਿਆਂ ਦਾ ਮਾਹੌਲ ਖਰਾਬ ਕਰ ਰਹੇ ਹਾਂ। ਸੋ ਗੱਲਾਂ ਇਹੀ ਸੀ ਵੀ ਬਹੁਤ ਗਲਤ ਹੋ ਰਿਹਾ, ਨਸਲਵਾਦ ਦਾ ਸਿਸਟਮ ਵਰਲਡ ਲੈਵਲ 'ਤੇ ਫੈਲ ਗਿਆ, ਟੋਰਾਂਟੋ ਵਿੱਚ ਹੋ ਗਿਆ, ਆਸਟ੍ਰੇਲੀਆ ਵਿੱਚ ਲਹਿਰ ਚੱਲੀ ਹੋਈ ਆ, ਯੂਕੇ ਵਿੱਚ ਲਹਿਰ ਚੱਲੀ ਹੋਈ ਆ, USA ਵਿੱਚ ਪਹਿਲੇ ਹੀ ਚੱਲੀ ਹੋਈ ਆ। ਬਹੁਤ ਸਾਰੇ ਦੇਸ਼ ਨੇ ਉਹ ਖਾਸ ਕਰ ਪੰਜਾਬੀ ਸਿੱਖ ਕੌਮ ਨੂੰ "Go back Punjab, go back India" ਕਹਿ ਕੇ ਜਲੀਲ ਕਰਦੇ ਨੇ। ਉਹਨਾਂ ਨੂੰ ਜਿਵੇਂ ਕਹਿੰਦੇ ਆ ਵੀ ਟਾਰਗੇਟ ਕੀਤਾ ਜਾਂਦਾ, ਟਰੋਲ ਕੀਤਾ ਜਾਂਦਾ, ਛੇੜਿਆ ਜਾਂਦਾ ਧੀਆਂ ਨੂੰ, ਭੈਣਾਂ ਨੂੰ। ਇੱਕ ਕੈਨੇਡਾ ਵਿੱਚ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰਨ ਲੱਗ ਗਈਆਂ। ਜਿਹੜੇ ਵਿਨੀਪੈਗ ਸਾਈਡ ਹੈਗਾ ਸਿਸਟਮ, ਉਹ ਵੀ ਦੱਸਦੇ ਸੀ ਵੀ ਕੁੜੀਆਂ ਕਹਿੰਦੇ ਸਾਨੂੰ ਛੇੜ ਕੇ ਲੰਘਦੇ ਨੇ, ਕੋਈ ਕੁਛ ਕਰਕੇ ਲੰਘਦੇ ਜਿਹੜੇ ਗੋਰੇ ਨੇ। ਕਾਰਨ ਆਪਾਂ ਨੂੰ ਤਕਲੀਫ ਕਿਉਂ ਹੁੰਦੀ ਹੈ? ਕਿਉਂਕਿ ਆਪਾਂ ਸੈਂਸਿਟਿਵ ਬੰਦੇ ਹਾਂ, ਆਪਾਂ ਗਲਤ ਇਸ ਤਰ੍ਹਾਂ ਨਹੀਂ ਕਰ ਸਕਦੇ। ਆਪਾਂ 5 ਸਾਲ ਦੇ ਬੱਚੇ ਤਾਂ ਕੀ, ਆਪਾਂ ਵੱਡੇ ਬੱਚੇ ਦੇ ਵੀ 100 ਵਾਰ ਘੂਰਨ ਤੋਂ ਵੀ ਡਰਦੇ ਹਾਂ, ਥੱਪੜ ਮਾਰਨਾ ਤਾਂ ਬਹੁਤ ਦੂਰ ਦੀ ਗੱਲ। ਪਰ ਸੋਚ ਕੇ ਦੇਖੋ, ਉਸ 5 ਸਾਲ ਦੇ ਬੱਚੇ ਨੂੰ ਇਹਨਾਂ ਨੇ ਗਾਲ ਨਿਕਲਦੀ, ਰੇਪ ਕੀਤਾ ਔਰ ਉਹਦੇ ਜੋ ਗੁਪਤ ਅੰਗ ਦੇ ਵਿੱਚ ਇਹਨਾਂ ਨੇ ਰਾਡ ਪਾ ਕੇ ਉਹ ਸਾਡਾ ਹੀਰੇ ਵਰਗਾ ਪੁੱਤ ਹੁਸ਼ਿਆਰਪੁਰ ਦੇ ਉਸ ਪਰਿਵਾਰ ਦਾ ਮਾਰਿਆ। ਉਸ ਤੋਂ ਬਾਅਦ ਤਾਂ ਐਂ ਲੱਗਦਾ ਵੀ ਸੱਚੀ ਇਹਨਾਂ ਦੇ ਛਿੱਤਰ ਪੈਣੇ ਚਾਹੀਦੇ ਨੇ, ਇਹਨਾਂ ਨੂੰ ਕੁੱਟ-ਕੁੱਟ ਕੇ ਕੱਢਣਾ ਚਾਹੀਦਾ ਹੈ। ਪਰ ਜਦੋਂ ਥੋੜ੍ਹੀ ਦੂਰ ਅੰਦੇਸ਼ੀ ਦੀ ਗੱਲ ਸੋਚਦੇ ਹਾਂ, ਥੋੜ੍ਹਾ ਇਨ ਫਿਊਚਰ ਦੇਖਿਆ ਜਾਂਦਾ ਵੀ ਇਹਦੇ ਹਾਲਾਤ ਕੀ ਨਿਕਲਣਗੇ, ਇਹਦੇ ਨਤੀਜੇ ਕੀ ਨਿਕਲਣਗੇ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਲੱਗਦਾ ਸਾਨੂੰ ਹੋਸ਼ ਦੇ ਨਾਲ, ਜੋਸ਼ ਦੇ ਨਾਲ ਹੋਸ਼ ਦੀ ਵੀ ਬਹੁਤ ਲੋੜ ਆ। ਕਿਰਪਾ ਕਰਕੇ ਜੋਸ਼ ਜਾਇਜ਼ ਆ ਤੁਹਾਡਾ, ਪਰ ਇਹਦੇ ਨਾਲ ਹੋਸ਼ ਨਾ ਖੋਵੋ। ਇਹਨੂੰ ਸਿਸਟਮੈਟਿਕ ਤਰੀਕੇ ਨਾਲ ਸਰਕਾਰਾਂ 'ਤੇ ਦਬਾਅ ਪਾਵੋ, ਉਹਨਾਂ ਦੇ ਆਉਣ 'ਤੇ ਪਾਬੰਦੀ ਲੱਗੇ ਕਿਸੇ ਤਰੀਕੇ ਨਾਲ। ਉਹਨਾਂ ਦੀ ਜਦੋਂ ਸਹੂਲਤਾਂ ਘਟਣਗੀਆਂ, ਉਹ ਆਟੋਮੈਟਿਕਲੀ ਇੱਥੇ ਹਟ ਜਾਣਗੇ ਆਉਣ ਤੋਂ। ਉਹਨਾਂ ਕੋਲ ਜਦੋਂ ਕੰਮ ਨਹੀਂ ਹੋਊਗਾ, ਉਹ ਆਟੋਮੈਟਿਕਲੀ ਇੱਥੇ ਆਉਣ ਤੋਂ ਹਟ ਜਾਣਗੇ। ਉਹ ਜਦੋਂ ਉਹਨਾਂ ਤੋਂ ਪ੍ਰੂਫ ਮੰਗੇ ਜਾਣਗੇ, ਉੱਥੇ ਹੀ ਪਹਿਲੀ ਸ਼ਰਤ ਰੱਖ ਲਓ ਵੀ ਸਾਨੂੰ ਜਿਹੜਾ ਬੰਦਾ ਜਿੱਥੇ ਵੀ ਉਤਰਦੇ ਨੇ ਪ੍ਰਵਾਸੀ ਮਜ਼ਦੂਰ, ਉੱਥੇ ਸਾਡੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਉਹਨਾਂ ਦੀ ਐਂਟਰੀ ਹੋਣੀ ਚਾਹੀਦੀ ਆ, ਕਿਹੜੇ ਸਟੇਟ ਤੋਂ ਆਇਆ, ਤੇਰੇ ਕੋਲ ਪੁਲਿਸ ਵੈਰੀਫਿਕੇਸ਼ਨ ਹੈ ਜਾਂ ਨਹੀਂ। ਇਹੋ ਜਿਹੇ ਲੀਗਲ ਤਰੀਕੇ ਬਣਾ ਕੇ ਅਸੀਂ ਇਸ ਸਿਸਟਮ ਤੋਂ ਬਹੁਤ ਪੱਧਰ 'ਤੇ ਹੱਦ ਪਾ ਸਕਦੇ ਹਾਂ, ਰੋਕ ਸਕਦੇ ਹਾਂ। ਪਰ ਹੋ ਹੱਲੇ ਵਾਲਾ ਸਿਸਟਮ, ਲੜਾਈ ਝਗੜੇ ਵਾਲਾ ਸਿਸਟਮ, ਭਵਿੱਖ ਵਿੱਚ ਸਾਡੇ ਭਰਾਵਾਂ ਜਿਹੜੇ ਹੋਰ ਸਟੇਟਾਂ ਵਿੱਚ ਬੈਠੇ ਨੇ, ਉਹਨਾਂ ਲਈ ਵੀ ਬਹੁਤ ਮਹਿੰਗਾ ਪੈ ਸਕਦਾ ਹੈ। ਸੋ ਕਿਰਪਾ ਕਰਕੇ ਇਹਨੂੰ ਇੱਕ ਤਰੀਕੇ ਦੇ ਨਾਲ, ਇੱਕ ਸਿਸਟਮ ਦੇ ਨਾਲ ਸਰਕਾਰਾਂ ਕੋਲ ਪ੍ਰੈਸ਼ਰ ਪਾ ਕੇ, ਪੰਚਾਇਤਾਂ ਆਪਣੇ ਮਤੇ ਪਾ ਕੇ, ਕਿਸੇ ਤਰੀਕੇ ਨਾਲ ਆਪਾਂ ਇਹਨੂੰ ਅਪਣਾਉਣ ਦੀ ਕੋਸ਼ਿਸ਼ ਕਰੀਏ, ਤਾਂ ਜੋ ਜਿਹੜੀ ਪੰਜਾਬ ਨੂੰ ਧਰਮਸ਼ਾਲਾ ਸਮਝ ਕੇ ਇੱਥੇ ਹਰ ਬੰਦਾ ਆ ਕੇ ਵੜ ਜਾਂਦਾ, ਉਹਨੂੰ ਠੱਲ੍ਹ ਪੈ ਸਕੇ। ਉਮੀਦ ਆ ਤੁਹਾਨੂੰ ਮੇਰੀਆਂ ਗੱਲਾਂ ਕਿਤੇ ਨਾ ਕਿਤੇ ਸਮਝ ਜ਼ਰੂਰ ਆਈਆਂ ਹੋਣਗੀਆਂ। ਕਿਰਪਾ ਕਰਕੇ ਜੇ ਵਧੀਆ ਲੱਗੀਆਂ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤੁਹਾਡਾ ਪੱਤਰਕਾਰ ਜਗਰੂਪ ਸਿੰਘ ਮਾਨ, ਸ੍ਰੀ ਮਾਛੀਵਾੜਾ ਸਾਹਿਬ ਤੋਂ।